ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਆਏ ਆ ਰੋਮ ਦੀ ਬਹੁਤ ਹੀ ਮਸ਼ਹੂਰ ਜਗ੍ਹਾ ਤੇ, ਜਿੱਥੇ ਕਹਿੰਦੇ ਸੁੱਖਾਂ ਵਰ ਆਉਂਦੀਆਂ ਨੇ ਤੇ ਬਹੁਤ ਦੂਰੋਂ ਦੂਰੋਂ ਲੋਕ ਚੱਲ ਕੇ ਆਉਂਦੇ, ਕਹਿੰਦੇ ਇਟਲੀ ਤੋਂ ਨਹੀਂ, ਪੂਰੇ ਦੁਨੀਆ ਭਰ ਤੋਂ ਲੋਕ ਚੱਲ ਕੇ ਆਉਂਦੇ ਆ ਤੇ ਇੱਥੇ ਆ ਕੇ ਸਿੱਕੇ ਗੇਰਦੇ ਆ ਤੇ ਆਪਣੀਆਂ ਸੁੱਖਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਕਹਿੰਦੇ ਸੁੱਖਾਂ ਵਰ ਵੀ ਆਉਂਦੀਆਂ ਨੇ ਇਹਦੀਆਂ। ਇਹ ਉੱਤੇ ਕਾਫੀ ਜ਼ਿਆਦਾ ਹਿਸਟਰੀ ਬਣੀ ਹੋਈ ਆ ਤੇ ਅੱਜ ਆਪਾਂ ਤੁਹਾਨੂੰ ਜਗ੍ਹਾ ਘੁਮਾਉਣ ਵਾਸਤੇ ਲੈ ਕੇ ਆਏ ਆ ਫੁੰਤਾਨਾ ਦੀ ਤਰੇਵੀ। ਤੇ ਆਹ ਵਾਲੀ ਸਟਰੀਟਸ ਮੇਰੇ ਤੋਂ ਸਾਹਮਣੇ ਜਾਂਦੀ ਆ ਫੁੰਤਾਨਾ ਦੀ ਤਰੇਵੀ ਨੂੰ। ਤੇ ਇੱਧਰ ਸਾਰੇ ਹੈਗੇ ਨੇ ਲਾਈਨ ਦੇ ਵਿੱਚ ਰੈਸਟੋਰੈਂਟ ਬਣੇ ਹੋਏ ਨੇ ਤੇ ਦੇਖੋ ਕਿੱਡੇ ਕਿੱਡੇ ਪੱਖੇ ਲੱਗੇ ਹੋਏ ਨੇ, ਆਪਣੇ ਹੜੰਬੇ ਪੱਖੇ ਲੱਗੇ ਨੇ, ਹੜੰਬੇ ਦਾਤੀ ਫਰੇ ਪੱਖੇ। ਤੇ ਇੱਧਰ ਸ਼ਾਪ ਹੈਗੀ ਇੱਧਰ, ਇਹ ਸਾਰਾ ਸਮਾਨ ਬੀਬੇ ਨੇ ਮਿਲਦਾ, ਐਨਕਾਂ ਵਗੈਰਾ ਸਾਰਾ ਕੁਝ। ਤੇ ਇੱਧਰ ਸਾਰੇ ਰੈਸਟੋਰੈਂਟ ਲੈ ਨੇ, ਇੱਧਰ ਬਸ ਸਾਰੇ ਰੈਸਟੋਰੈਂਟ ਨੇ ਤੇ ਇੱਧਰ ਬਸ ਸਾਰੀਆਂ ਸ਼ਾਪ ਸਮਾਨ ਸਮੂਨ ਲੈਣ ਵਾਲੀਆਂ ਨੇ। ਪਰ ਇਸ ਵਾਰ ਨਾ ਇਟਲੀ ਵਿੱਚ ਗਰਮੀ ਜ਼ਿਆਦਾ ਪੈਣ ਕਰਕੇ ਨਾ ਤੇ ਪੱਖੇ ਦੇ ਕਿਦਾਂ ਨੇ, ਪੱਖੇ ਵੀ ਲਾਏ ਹੋਏ, ਪੱਖੇ ਵੀ ਪਾਣੀ ਪੂਣੀ ਮਾਰਦੇ ਪੂਰਾ ਐਨ ਵਧੀਆ।
ਮੈਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰੀ ਏਦਾਂ ਪੱਖੇ ਚੱਲਦੇ ਦੇਖੇ ਆ ਜੀ ਇਟਲੀ ਦੇ ਵਿੱਚ।
ਇੱਧਰ ਰੈਸਟੋਰੈਂਟ ਦੇ ਵਿੱਚ ਅੱਜ ਜਿੰਨੀ ਮਿੱਤਰੋ ਤੁਸੀਂ ਭੀੜ ਦੇਖਦੇ ਹੋ ਸਾਰੀ ਦੀ ਸਾਰੀ ਇਹ ਉੱਥੇ ਜਾ ਰਹੀ ਆ ਫੁੰਤਾਨਾ ਦੀ ਤਰੇਵੀ।
ਹਾਂਜੀ।
ਤੇ ਇੱਧਰ ਦੇਖੋ ਲਾਈਨ ਦੇ ਵਿੱਚ ਦੁਕਾਨਾਂ ਲੱਗੀਆਂ ਆਪਣੇ ਬੰਗਾਲੀ ਭਰਾਵਾਂ ਦੀਆਂ। ਤੇ ਇੱਧਰ ਫਰੂਟ ਚਾਟ ਦੀ ਦੁਕਾਨ, ਇੱਥੇ ਫਰੈਸ਼ ਜੂਸ, ਫਰੈਸ਼ ਫਰੂਟ ਸਾਰਾ ਕੁਝ ਮਿਲਦਾ। ਦੇਖੋ ਇੱਧਰ ਵੀ ਆ ਵੀ ਦੁਕਾਨ ਆਪਣੇ ਭਾਜੀ ਦੀ ਉਹ ਹੈ। ਸਾਰੇ ਆਪਣੇ ਆਹ ਆਪਣਾ ਕੋਈ ਇੰਡੀਅਨ ਪੰਜਾਬੀ ਵੀਰ ਲੱਗਦਾ ਮੈਂ ਦੇਖੋ ਮੈਨੂੰ। ਤੇ ਇੱਥੇ ਦੁਕਾਨ ਕਾਫੀ ਜ਼ਿਆਦਾ ਮਿੱਤਰੋ ਮਹਿੰਗੀ ਵੀ ਮਿਲਦੀ ਹੈ, ਇੱਥੇ ਰੈਂਟ ਤੌਰ ਤੇ ਕਾਫੀ ਜ਼ਿਆਦਾ ਮਹਿੰਗੀ ਦੁਕਾਨ ਮਿਲਦੀ ਹੈ ਉਰੇ। ਤੇ ਇੱਧਰ ਆ ਗਈ ਸਪੋਰਟਸ ਸਟੋਰ, ਸਾਰਾ ਸਟੋਰ ਹੈ ਸਪੋਰਟਸ ਸਟੋਰ ਹੈ। ਤੇ ਅੰਦਰ ਫਰਾਰੀ ਦੀਆਂ ਗੱਡੀਆਂ ਦਾ ਸਮਾਨ, ਕੱਪੜੇ ਕੁੱਪੜੇ ਸਾਰੇ ਫਰਾਰੀ ਦੇ ਹੀ ਮਿਲਦੇ ਆ ਅੰਦਰ। ਤੇ ਆਪਾਂ ਚੱਲਦੇ ਹਾਂ ਅੱਗੇ ਨੂੰ, ਸਿੱਧਾ ਅੱਗੇ ਜਾ ਕੇ ਫੁੰਤਾਨਾ ਦੀ ਤਰੇਵੀ ਆ। ਤੇ ਅੱਜ ਆਪਾਂ ਨੇ ਤੁਹਾਨੂੰ ਮਿੱਤਰੋ ਆਪਣੇ ਡੈਡੀ, ਉਹਨਾਂ ਦੇ ਫਰੈਂਡ ਦੇ ਬੇਟਾ ਜੀ ਤੇ ਉਹਨਾਂ ਦੇ ਵਾਈਫ, ਉਹਨਾਂ ਨੂੰ ਮਿਲਾਉਣਾ। ਇੱਥੇ ਉਹ ਇੰਗਲੈਂਡ ਤੋਂ ਆਏ ਹੋਏ ਨੇ। ਪਹਿਲਾਂ ਇੱਥੇ ਇਟਲੀ ਰਹਿੰਦੇ ਸੀਗੇ ਤੇ ਫਿਰ ਕੁਝ ਸਮਾਂ ਪਹਿਲਾਂ ਪੱਕੇ ਤੌਰ ਤੇ ਇੰਗਲੈਂਡ ਦੇ ਵਿੱਚ ਉਹ ਸ਼ਿਫਟ ਹੋ ਗਏ ਨੇ। ਤੇ ਉਹ ਵੀ ਕੱਲ੍ਹ ਦੇ ਆਏ ਹੋਏ ਨੇ ਇਟਲੀ ਟੂਰ ਦੇ ਉੱਤੇ ਘੁੰਮਣ ਵਾਸਤੇ। ਤੇ ਆਪਾਂ ਉਹਨਾਂ ਨੂੰ ਵੀ ਇੱਥੇ ਮਿਲਦੇ ਹਾਂ ਤੇ ਤੁਹਾਨੂੰ ਵੀ ਮਿਲਾਉਂਦੇ ਹਾਂ। ਟਾਈਮ ਦੇਖੋ ਸਾਢੇ ਬਾਰਾਂ ਹੋ ਗਏ ਆ ਤੇ ਹਾਲ ਦਾ ਰੈਸਟੋਰੈਂਟ ਦੇ ਵਿੱਚ ਪੂਰੀ ਇਸ ਟਾਈਮ ਚਹਿਲ ਮਹਿਲ ਮਚੀ ਵੀ ਆ। ਸਾਰੇ ਰੈਸਟੋਰੈਂਟ ਭਰੇ ਹੋਏ, ਲੋਕ ਸਾਰੇ ਬਾਹਰ ਖੜ ਕੇ ਹਾਕਾਂ ਮਾਰ ਮਾਰ ਕੇ ਬੁਲਾਉਂਦੇ ਆ, ਕਹਿੰਦੇ ਵੀ ਆ ਜਾਓ ਇੱਧਰ ਰੋਟੀ ਖਾ ਲਓ, ਆ ਜਾਓ ਇੱਧਰ ਰੋਟੀ ਖਾ ਲਓ। ਸਾਰੇ ਏਦਾਂ ਲੱਗੇ ਹੋਏ ਨੇ। ਤੇ ਭੀੜ ਦੇਖੋ ਮਿੱਤਰੋ ਕਿੰਨੀ ਆ। ਆਪਾਂ ਪਹੁੰਚ ਗਏ ਆ ਫੁੰਤਾਨਾ ਦੀ ਤਰੇਵੀ ਤੇ। ਤੇ ਆਹ ਵਾਲੀ ਉਹ ਜਗ੍ਹਾ ਏ ਜਿੱਥੇ ਲੋਕਾਂ ਦੀਆਂ ਮਨੋਕਾਮਨਾਵਾਂ ਸਾਰੀਆਂ ਕਹਿੰਦੇ ਪੂਰੀਆਂ ਹੁੰਦੀਆਂ ਨੇ। ਲੋਕ ਇੱਥੇ ਆ ਕੇ ਸਿੱਕੇ ਗੇਰਦੇ ਆ, ਫੋਟੋਆਂ ਖਿੱਚਦੇ ਆ। ਦੇਖੋ ਇੱਧਰ ਦੇਖੋ ਮਿੱਤਰੋ, ਆਹ ਵਾਲੀ ਜਗ੍ਹਾ ਏ ਫੁੰਤਾਨਾ ਦੀ ਤਰੇਵੀ।
Sì, questa è la fila dei passeggini che
ਤੇ ਦੇਖੋ ਮਿੱਤਰੋ ਕਿੰਨੀ ਸੋਹਣੀ ਗੱਲਬਾਤ ਹੈ। ਇਹ ਸਾਰਾ ਪਾਣੀ
Eh, oh, e quanto sia proprio.
ਇੱਥੇ ਆ ਕੇ ਕਹਿੰਦੇ ਸੁੱਖ ਲੋਕਾਂ ਦੇ ਸੁੱਖਾਂ ਬਾਹਰ ਆਉਂਦੀਆਂ ਨੇ। ਤੇ ਲੋ ਇੱਥੇ ਨਹਾਉਣ ਦੀ ਬਹੁਤ ਜ਼ਿਆਦਾ ਮਨਾਹੀ ਹੈ, ਇੱਥੇ ਆਪਾਂ ਨਹਾ ਨਹੀਂ ਸਕਦੇ, ਪਰ ਕਈ ਵਾਰ ਫਿਰ ਵੀ ਨਾ ਲੋਕ ਇੱਥੇ ਜਿਹੜੇ ਮਨ ਹੋਰ ਕੰਟਰੀ ਤੋਂ ਆਉਂਦੇ ਆ, ਉਹ ਕੋਸ਼ਿਸ਼ ਕਰ ਜਾਂਦੇ ਚੁਬਕੀ ਮਾਰਨ ਦੀ। ਇਸ ਕਰਕੇ ਦੇਖੋ ਬੰਦਾ ਬੈਠਾ ਹੈ, ਖੜਾ ਹੈ। ਇਹ ਸਪੈਸ਼ਲ ਇਹੀ ਕੰਮ ਹੈ ਵੀ ਇਹਨੇ ਨਿਗਾਹ ਰੱਖਣੀ ਆ ਵੀ ਕੋਈ ਵਿੱਚ ਬੰਦਾ ਵੜੇ ਨਾ ਪਾਣੀ ਦੇ ਵਿੱਚ, ਕੋਈ ਪਾਣੀ ਗੰਦਾ ਵੀ ਹੋ ਸਕਦਾ ਹੈ, ਕਾਫੀ ਜ਼ਿਆਦਾ ਉਹ ਹੈਗਾ। ਤੇ ਸਿੱਕੇ ਵਿੱਚ ਲੋਕ ਬਹੁਤ ਗੇਰਦੇ ਆ। ਚੱਲੀਏ ਆਪਾਂ ਹੁਣ, ਆਪਾਂ ਕਰੀਏ ਫੋਨ ਆਪਣੇ ਮਨਜੋਤ ਉਹਨਾਂ ਨੂੰ, ਕਿੱਧਰ ਨੇ ਉਹ?
ਹਾਂਜੀ।
ਲਓ ਵੀ ਮਿੱਤਰੋ, ਮਿਲੋ ਮਨਜੋਤ ਸਿੰਘ ਨੂੰ। ਮਨਜੋਤ ਸਿੰਘ, ਕੀ ਹਾਲ ਚਾਲ ਨੇ?
ਠੀਕ ਆ ਜੀ, ਬਹੁਤ ਵਧੀਆ ਜੀ, ਠੀਕ ਹੈ।
ਠੀਕ ਠਾਕ? ਅਸੀਂ ਪਹਿਲੀ ਵਾਰ ਮਿੱਤਰ ਵੈਸੇ ਮਿਲੇ ਆ, ਤੇ ਜਦੋਂ ਡੈਡੀ ਹੋਣੀ ਇੱਥੇ ਆਏ ਸੀਗੇ ਉਦੋਂ ਮਨਜੋਤ ਛੋਟਾ ਸੀਗਾ ਨਾ?
ਹਾਂਜੀ ਹਾਂਜੀ, ਨਾ ਮੈਂ ਤਾਂ ਜੰਮਿਆ ਹੀ ਨਹੀਂ ਸੀਗਾ ਉਦੋਂ।
ਹਾਂਜੀ, ਹੈਗੇ ਸੀ, ਬਾਅਦ ਚ ਆਏ ਆ।
ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਜੀ। ਇਹ ਸਿਮਰ। ਹੋਰ ਮਨਜੋਤ, ਕੀ ਹਾਲ ਚਾਲ ਨੇ?
ਹਾਂਜੀ ਵਧੀਆ ਜੀ, ਹਾਂਜੀ ਬਸ ਵਧੀਆ।
ਠੀਕ ਠਾਕ, ਵਧੀਆ। ਬਿਲਕੁਲ ਡੈਡੀ ਵਰਗੇ ਨੇ ਮੈਨੂੰ, ਡਿਟੋ ਕਾਪੀ।
ਗਰਮੀ ਪਾਈ ਜਾਂਦੇ ਉੱਥੇ।
ਗਰਮੀ ਤਾਂ ਫਿਰ ਹੈਗੀ, ਤੁਹਾਨੂੰ ਪਤਾ ਹੀ, ਗਰਮੀ ਤਾਂ ਇੱਦਾਂ ਹੀ ਰਹਿੰਦੀ ਹੈ। ਹੋਰ ਚਾਹ ਪਾਣੀ ਛਕ ਲਈ ਪਹਿਲਾਂ?
ਹਾਂਜੀ, ਬ੍ਰੇਕਫਾਸਟ ਕਰਕੇ ਆਏ ਆ ਉੱਥੇ। ਖਾ ਪੀ, ਹਾਂਜੀ।
ਕੁਝ ਕਾਫੀ ਵਗੈਰਾ, ਕੋਈ ਜੂਸ ਵਗੈਰਾ?
ਹਾਂਜੀ, ਲੈ ਲੈਂਦੇ ਆ ਕੋਈ।
ਕਹਿੰਦੇ ਰੋਮ ਦੇ ਵਿੱਚ ਆ ਕੇ ਜਿਹੜੇ ਪਿਸਤਾਕਿਓ ਨਹੀਂ ਖਾਧਾ ਉਹਨੇ ਕੁਝ ਵੀ ਨਹੀਂ ਖਾਧਾ। ਮੇਰੇ ਕੋਲ ਆਪਾਂ ਕੁਲਫੀਆਂ ਲੱਤੀਆਂ ਨੇ ਤੇ ਸਿਮਰ ਲਈ ਕੁਲਫੀ ਕਿਹੜੀ ਮੰਗੂ?
ਮੰਗੋ, ਹਾਂਜੀ।
ਬਿਸਕੁਟ ਸਮਾਈਲ ਵਾਲਾ, ਤੇ ਆਪਾਂ ਤੇ ਪਿਸਤਾਕਿਓ ਵਾਲੀ।
ਹਾਂਜੀ।
ਆਂਟੀ, ਕਿਹੜੀ ਕੁਲਫੀ ਪਾਈ ਹੈ?
ਇਹ ਮੈਨੂੰ ਲੱਗਦਾ ਹਾਂ
ਖੋਏ ਵਾਲੀ।
ਆਪਣੇ ਪੰਜਾਬੀ ਚ ਚੱਲਣ।
ਖੋਏ ਵਾਲੀ ਲੱਗਦੀ ਹੈ।
ਆਹ ਦੂਸਰੀ ਆ ਇਲਾਸਟਿਕ।
ਹਾਂਜੀ ਹਾਂ, ਇਹਨੇ ਸਪੈਸ਼ਲ ਆਂਟੀ ਕੁਲਫੀ ਬਹੁਤ ਟੇਸਟੀ ਹੁੰਦੀ ਹੈ ਇਹਨਾਂ ਦੀ, ਆਈਸਕ੍ਰੀਮ ਬਹੁਤ ਬੈਸਟ ਹੁੰਦੀ ਹੈ। ਬਾਹਰ ਮਿੱਤਰੋ ਫੁੱਲ ਰੌਣਕ ਪਈ ਲੈਣ, ਤੇ ਜਲਾਤੇ ਦਾ ਕੰਮ ਵੀ ਪੂਰਾ ਚੱਲਦਾ। ਗਰਮੀ ਦੇ ਵਿੱਚ ਨਾ ਸਭ ਤੋਂ ਵੱਧ ਜਿਹੜਾ ਕੰਮ ਚੱਲਦਾ ਉਹ ਚੱਲਦਾ ਹੈ ਜਲਾਤਰੀਆ ਦਾ।
ਮੁੜ ਕੇ ਫੜ ਕੇ ਖਾ ਲਓ ਜੀ ਦੋ ਮਿੰਟ ਕਾ।
ਹਾਂ, ਖਾ ਲਓ ਖਾ ਲਓ। ਹੋਰ ਕਿਦਾਂ ਲੱਗੀ? ਵਧੀਆ ਲੱਗੀ? ਮਿਸ ਕੀਤੀ?
ਵਧੀਆ ਜੀ, ਹਾਂਜੀ, ਮਿਸ ਕੀਤੀ ਹਾਂਜੀ।
ਇਹ ਬਾਈ ਜੀ ਪਹਿਲਾਂ ਆਪਣੇ ਰਹਿੰਦੇ ਰਹੇ ਮਿੱਤਰੋ ਇਟਲੀ ਦੇ ਵਿੱਚ, ਤੇ ਬਾਅਦ ਚੋਂ ਪੱਕੇ ਤੌਰ ਤੇ ਇੰਗਲੈਂਡ ਸ਼ਿਫਟ ਹੋ ਗਏ ਆ, ਤੇ ਮਿਸ ਤਾਂ ਕਰਦੇ ਇਟਲੀ ਨੂੰ।
ਹਾਂਜੀ, ਮਿਸ ਫੂਡ, ਲਾਈਫ ਸਟਾਈਲ ਕਾਫੀ ਉਰੇ ਜ਼ਿਆਦਾ, ਰਹਿਣ ਸਹਿਣ ਵਧੀਆ ਉਰੇ ਜ਼ਿਆਦਾ।
ਫਰਕ ਕਾਫੀ ਇੰਗਲੈਂਡ ਨਾਲੋਂ ਇੱਥੇ ਤੋਂ।
ਹਾਂਜੀ ਹਾਂਜੀ, ਉਹ ਜ਼ਿਆਦਾ ਤੇਜ਼ ਆ ਉੱਥੇ, ਸਾਰਾ ਲਾਈਫ ਤੇਜ਼ ਤੇਜ਼ ਚੱਲੀ ਜਾਂਦਾ, ਰਸ਼ ਜ਼ਿਆਦਾ ਹੈ। ਉਰੇ ਵਧੀਆ ਹੈ, ਮਿਸ ਕਰਦੇ ਰਹਿੰਦੇ ਆ, ਪਰ ਕੰਮ ਕਾਰ ਉੱਥੇ ਆ ਹੁਣ।
ਚਲੋ ਵਧੀਆ ਗੱਲ ਹੈ, ਮੁੱਕਦੀ ਗੱਲ ਕੰਮ ਕਰਨਾ ਚਾਹੀਦਾ ਵਧੀਆ।
ਹਾਂਜੀ ਹਾਂਜੀ।
ਕੋਈ ਸਮਾਂ ਸੀਗਾ ਮਿੱਤਰੋ, ਇੱਥੋਂ ਨਾ ਸਾਰਾ ਕੁਝ ਖੁੱਲਾ ਓਪਨ ਸੀਗਾ ਵੀ ਸਾਰੇ ਲੋਕ ਇੱਥੇ ਬੈਠ ਕੇ ਪੂਰੀ ਇੰਜੋਇਮੈਂਟ ਕਰਦੇ ਸੀਗੇ। ਤੇ ਹੁਣ ਥੋੜਾ ਜਿਹਾ ਚੇਂਜ ਕਰਤਾ ਇਹਨਾਂ ਨੇ ਸਾਰਾ ਸਿਸਟਮ ਦੇ ਵਿੱਚ। ਚੇਂਜ ਇਦਾਂ ਕੀਤਾ ਵੀ ਉਹ ਉੱਥੋਂ ਪਰਲੇ ਪਾਸੇ ਲਾਈਨ ਸ਼ੁਰੂ ਕਰਤੀ ਚੱਲਣੀ, ਤੇ ਲਾਈਨ 'ਚ ਲੱਗ ਲੱਗ ਕੇ ਲੋਕ ਆਉਂਦੇ ਆ, ਤੇ ਉਹ ਵਾਰੀ ਵਾਰੀ ਆਪਣੀ ਆ ਕੇ ਇੱਥੇ ਤੇ ਉਹ ਅੱਗੇ ਸਿੱਕਾ ਗਿਰ ਕੇ ਜਾਂਦੇ ਆ ਇੱਥੇ। ਨਹੀਂ ਤਾਂ ਪਹਿਲਾਂ ਸਾਰਾ ਖੁੱਲਾ ਓਪਨ ਸੀਗਾ। ਮੈਂ ਕਿਹਾ ਪਹਿਲਾਂ ਕੋਈ ਇਦਾਂ ਗੱਲਬਾਤ ਨਹੀਂ ਸੀਗੀ, ਸਾਰਾ ਪਹਿਲਾਂ ਓਪਨ ਸੀਗਾ ਪਹਿਲਾਂ, ਹੁਣ ਲਾਈਨ 'ਚ ਲੱਗਣਾ ਪੈਣਾ।
ਹਾਂਜੀ ਹਾਂਜੀ।
ਤੇ ਆਪਾਂ ਤਾਂ ਲੱਗਦਾ ਸਿੱਕਾ ਇੱਥੋਂ ਹੀ ਕਢਾ ਦਈਏ ਤੇਰਾ ਹੈ, ਤਾਂ ਕੋਲ ਜਾ ਗਿਰ ਕੇ ਆਉਣਾ।
ਦੇਖਦੇ ਆ ਹੁਣ, ਲਾਈਨ ਜ਼ਿਆਦਾ ਲੰਮੀ ਹੈ।
ਲਾਈਨ ਬਹੁਤ ਲੰਮੀ, ਸਹੀ ਗੱਲ ਹੈ। ਉਹ ਦੇਖੋ ਮੇਰੇ ਤੋਂ ਲਾਈਨ ਲੱਗੀ ਹੋਈ ਆ, ਸਾਰੀ ਦੀ ਸਾਰੀ ਜਿਹੜੀ ਲਾਈਨ ਹੈ ਨਾ, ਇਹ ਸਾਰੀ ਸਿੱਕਾ ਗਿਰਨ ਵਾਲੀ ਲਾਈਨ ਹੈ। ਇੰਨੇ ਜਾਣੇ ਲੋਕ ਆਪਣੀਆਂ ਮਨ ਦੀਆਂ ਮੁਰਾਦਾਂ ਲੈ ਕੇ ਆਏ ਹੋਏ ਨੇ ਆਪਣੇ ਰੋਮ ਵਾਲੇ ਬਾਬੇ ਦੇ ਕੋਲ। ਬਾਈ ਕਹਿੰਦਾ ਐਡੀ ਦੂਰੋਂ ਆਇਆ, ਕਹਿੰਦਾ ਫੋਟੋ ਸ਼ੂਟ ਦਾ ਬਣਦਾ, ਕਹਿੰਦਾ Scusa signori, posso?
ਹਾਂਜੀ ਹਾਂਜੀ।
ਇਹ ਮਾੜਾ ਹੋਣ ਦੇ ਪਰੇ ਮਾੜਾ ਜਿਹਾ।
ਓਕੇ,
ਅਸੀਂ ਹੋਰ ਖਿੱਚਦਾ ਥੋੜੀ।
ਪਰ ਜੇ ਮੈਂ ਆ ਜ਼ੂਮ ਖਿੱਚਣਾ ਤਾਂ Scusa, solo un secondo, signori. Solo un secondo. Solo un secondo. Eccolo. ਹੁਣ ਘੈਂਟ ਆਈ ਹੈ ਫੋਟੋ।
ਹਾਂਜੀ ਹਾਂਜੀ
ਹੁਣ ਠੀਕ ਹੈ ਨਾ? ਤੇ ਇੱਥੇ ਆਪਣੇ ਬਾਈ ਹੋਣੀ ਫਿਰਦੇ ਨੇ, ਇਹ ਬੰਗਲਾਦੇਸ਼ ਦੇ ਵੀਰ ਆਪਣੀ ਫੋਟੋਆਂ ਜੇ ਕਿਸੇ ਨੇ ਖਿਚਾਉਣੀ ਹੋਵੇ ਨਾ ਤਾਂ ਕੈਮਰਾ ਲੈ ਕੇ ਨਾਲ ਫਿਰਦੇ ਨੇ ਫੋਟੋ ਖਿੱਚਣ ਵਾਸਤੇ ਬਾਈ। ਟਾਈਮ ਮਿੱਤਰੋ ਦੋ ਵੱਜ ਕੇ ਪੈਂਤੀ ਮਿੰਟ ਹੋ ਗਏ ਆ ਤੇ ਆਪਾਂ ਨੇ ਪ੍ਰਸ਼ਾਦਾ ਪਾਣੀ ਛਕਿਆ। ਆਹ ਬਾਈ ਉਹਨਾਂ ਰੈਸਟੋਰੈਂਟ ਦੇ ਉੱਤੋਂ ਤੇ ਆਪਣੇ ਬੰਗਲਾਦੇਸ਼ੀ ਭਰਾ ਉਹਨਾਂ ਦਾ ਪੀਜ਼ਰੀਆ ਤੇ ਇੱਥੇ ਪਾਸਤੇ ਵਗੈਰਾ ਸਾਰੇ ਬਣਦੇ ਸੀਗੇ ਤੇ ਪੀਜ਼ੇ ਬਣਦੇ ਸੀਗੇ। ਤੇ ਬਾਈ ਉਹਨਾਂ ਨੇ ਪਸੰਦ ਕੀਤਾ, ਕਹਿੰਦੇ ਪੀਜ਼ਾ ਹੀ ਖਾਣਾ ਸੀ ਅੱਜ।
ਹਾਂਜੀ
ਕਹਿੰਦੇ ਇੰਗਲੈਂਡ ਤੋਂ ਚੱਲ ਕੇ ਆਏ ਆ ਤਾਂ ਖਾਵਾਂਗੇ ਤਾਂ ਪੀਜ਼ਾ ਇਟਲੀ ਦਾ, ਠੀਕ ਨੀ? ਤੇ ਹੁਣ ਆਪਣਾ ਅਗਲਾ ਪ੍ਰੋਗਰਾਮ ਕਿੱਧਰ ਜਾਣ ਦਾ ਜੀ?
ਪੰਤੀਅਨ ਪੰਤੇਓਨ
ਪੰਥਿਓਨ।
ਦੋ ਹਜ਼ਾਰ ਸਾਲ ਪਹਿਲਾਂ ਬਣਿਆ ਸੀਗਾ ਤੇ ਇਹ ਅਹ, ਇੱਕ ਸਭ ਤੋਂ ਬੜਾ ਕੂਪੋਲਾ ਹੈ। ਅੰਦਰ ਜਾ ਕੇ ਦੇਖਾਂਗੇ ਗੁੰਮਟ ਵੀ ਅਹ, ਜਿਹੜਾ ਕਲਚਸਤਰੁੱਤਸੋ ਦਾ ਬਣਿਆ ਹੋਇਆ, ਜ- ਜਿਵੇਂ ਅੱਜ ਕੱਲ੍ਹ ਦਾ ਜਿਵੇਂ ਲਾ ਲਓ ਚਮੈਂਤੋ, ਇਹ ਕਲਚਸਤਰੁੱਤਸੋ ਹੁੰਦਾ ਸੀਗਾ। ਉਦੋਂ ਅਹ, ਰੋਮਾਨੀਆ ਨੇ ਇਹਨੂੰ ਇਨਵੈਂਟ ਕਰਿਆ ਸੀਗਾ ਵੀ ਜਦੋਂ ਇਹਦੇ ਉੱਪਰ ਮੀਂਹ ਪੈਂਦਾ ਆ ਤਾਂ ਅਜੇ ਹਾਲੇ ਤੱਕ ਵੀ ਖੜਾ ਆ। ਵੀ ਜਿੱਦਾਂ ਜੇ ਮੀਂਹ ਪੈਂਦਾ ਆ, ਜ- ਜਿਹੜਾ ਉਹ ਪਾਣੀ ਨਾਲ ਰਿਐਕਸ਼ਨ ਹੁੰਦਾ ਆ, ਉਹ ਜਿਹੜਾ ਮਟੀਰੀਅਲ ਇਹਨਾਂ ਨੇ ਬਣਾਇਆ ਸੀ ਉਹ ਜ਼ਿਆਦਾ ਸਟਰੋਂਗ ਹੋਈ ਜਾਂਦਾ, ਫੋਰ ਤੇ ਬਣੀ ਜਾਂਦਾ ਹੈ, ਤਾਂ ਹਾਲੇ ਤੱਕ ਵੀ ਖੜਾ ਆ।
ਦੋ ਹਜ਼ਾਰ ਸਾਲ ਪੁਰਾਣੀ ਮਿੱਤਰੋ ਬਿਲਡਿੰਗ ਹੈ ਇਹ। ਤੇ ਬਾਕੀ ਤੁਹਾਨੂੰ ਦੱਸ ਦਿੰਦਾ ਬਾਈ ਹੋਣੀ ਇੱਥੇ ਆਪਣੇ ਪੜ੍ਹ ਕੇ ਗਏ ਹੋਏ ਨੇ, ਇਹਨਾਂ ਨੇ ਪੂਰਾ ਜਿੱਦਾਂ ਆਪਾਂ ਨੂੰ ਆਪਣੇ ਪੰਜਾਬ ਦੇ ਇਤਿਹਾਸ ਬਾਰੇ ਪਤਾ ਹੈ, ਇਹਨਾਂ ਨੂੰ ਇਟਲੀ ਦੀ ਪੂਰੀ ਹਿਸਟਰੀ ਬਾਰੇ ਨੌਲੇਜ, ਇਹਨਾਂ ਨੇ ਪੜ੍ਹਿਆ ਲਿਖਿਆ ਇੱਥੇ। ਇਸ ਕਰਕੇ ਇੰਗਲੈਂਡ ਤੋਂ ਘੁੰਮਣ ਵਾਸਤੇ ਆਏ ਆ। ਕਹਿੰਦੇ ਸਾਰੀ ਅਸੀਂ ਹਿਸਟਰੀ ਨੂੰ ਦੁਬਾਰਾ ਐਨ ਦੇਖ ਕੇ ਜਾਣਾ ਹੈ ਜਿਹੜੀ ਪੜ੍ਹੀ ਸੀਗੀ ਬਚਪਨ ਦੇ ਵਿੱਚ। ਤੇ ਆਪਾਂ ਹੁਣ ਇੱਥੇ ਪਹੁੰਚ ਗਏ ਆ, ਇੱਥੋਂ ਟਿਕਟ ਵਗੈਰਾ ਲੈ ਕੇ ਤੇ ਉਸ ਤੋਂ ਬਾਅਦ ਫਿਰ ਅੰਦਰ ਚੱਲਦੇ। ਟਿਕਟਾਂ ਵਗੈਰਾ ਮਿੱਤਰੋ ਲੈ ਕੇ ਤੇ ਹੁਣ ਆਪਾਂ ਕਰਦੇ ਹਾਂ ਅੰਦਰ ਐਂਟਰੀ ਤੇ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਦਾ ਸਾਰਾ ਹੀ ਵਿਊ ਕਿੱਦਾਂ ਦਾ। ਬਾਕੀ ਆਪਣਾ ਬਾਈ ਮਨਜੋਤ ਹੈਗਾ, ਤੁਸੀਂ ਸਾਰਾ ਕੁਝ ਦੱਸੀ ਹੈ ਬਾਈ, ਠੀਕ ਹੈ ਤੁਹਾਨੂੰ ਸਾਰਾ?
ਆਹ ਸਭ ਤੋਂ ਬੜਾ ਕੂਪੋਲਾ ਹੈ। ਇਹ ਸਭ ਤੋਂ ਬੜਾ ਕੂਪੋਲਾ ਅੱਜ ਵੀ ਕਲਚਸਤਰੁੱਤਸੋ ਦੇ ਵਿੱਚ ਆ ਗੁੰਮਟ ਆ ਜਿਹੜਾ, ਤੇ ਉੱਪਰੋਂ ਖੁੱਲਾ ਆ ਤੇ ਇਹਦੇ ਵਿੱਚ ਜਿੱਦਾਂ ਮੀਂਹ ਵੀ ਪੈਂਦਾ ਆ ਤਾਂ ਇਹ ਜਿਹੜਾ ਥੱਲੇ ਫਰਸ਼ ਬਣਾਇਆ ਹੋਇਆ ਇਹ ਵੀ ਏਦਾਂ ਸਲੋਪ ਤੇ ਬਣਾਇਆ ਹੋਇਆ ਵੀ ਟੇਢਾ ਆ ਥੋੜਾ ਜਿਹਾ, ਵੀ ਜਿਹੜਾ ਸਾਰਾ ਪਾਣੀ ਇਕੱਠਾ ਹੋ ਕੇ ਉਹ ਇੱਕ ਪਾਸੇ 'ਚ ਹੀ ਨਿਕਲ ਜੂਗਾ, ਡਰੇਨ ਬਣਾਏ ਹੋਏ ਆ ਇਹਦੇ ਥੱਲੇ।
ਠੀਕ ਹੈ, ਓਕੇ। ਕਾਫੀ ਜ਼ਿਆਦਾ ਲੋਕ ਇਹਨਾਂ ਦੇਖਣ ਵਾਸਤੇ ਆਏ। ਦੋ ਹਜ਼ਾਰ ਸਾਲ ਪਹਿਲਾਂ ਬਣ ਗਈ ਸੀ ਮਿੱਤਰੋ ਇਹ ਵਾਲੀ ਬਿਲਡਿੰਗ। ਇਹ ਕੀ ਚੀਜ਼ ਪਈ ਹੈ?
ਪਾਣੀ ਆ ਉਹਨਾਂ ਪਾਣੀ।
Questa è l'acqua. ਹਾਂ, ਇਹ ਹਦਰ ਹਾਲੀ ਮਿੱਤਰੋ ਪਾਣੀ ਖੜਾ ਹੋ ਰਿਹਾ, ਜਿਹੜਾ ਪਾਣੀ ਉੱਤੋਂ ਮੀਂਹ ਦਾ ਗਿਰਦਾ ਨਾ ਉਹਦੇ ਵਿੱਚੋਂ ਉਹ ਸਾਰਾ ਪਾਣੀ ਇਹਦੇ ਉੱਤੇ ਗਿਰਦਾ। ਹਾਲੇ ਪਾਣੀ ਤਾਂ ਖੜੀ ਹੈ ਦੇਖੋ ਸਾਰਾ ਹੀ। ਇਹ ਇਹ ਪਾਣੀ ਵਾਸਤੇ ਬਣਿਆ ਹੋਇਆ ਨਾ।
ਇਹ ਨੌਂ ਮੀਟਰ ਦੀ ਓਪਨਿੰਗ ਆ ਉੱਪਰ, ਅਹ ਤੇ ਉਹਦਾ ਓਪਨ ਕੂਪੋਲਾ ਬਣਾਇਆ ਹੋਇਆ। ਜਿਹੜੀ ਇਹ ਗੁੰਮਟ ਆ ਇਹ ਹੈਗਾ ਪੰਤਾਲੀ ਮੀਟਰ ਦਾ ਵਾਈਡ ਡਾਇਮੀਟਰ ਤੇ ਇੱਦਾਂ ਆ ਇਹ।
ਮੈਂ ਸਾਰਾ ਪਾਣੀ ਥੱਲੇ ਵਿੱਚ ਗਿਰਦਾ ਰਿਹਾ ਸਾਰਾ।
ਹਾਂਜੀ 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 ਇਹ ਹਾਂਜੀ ਹਾਂਜੀ ਇਹ ਪਹਿਲਾਂ ਇਹ ਬਣਿਆ ਸੀਗਾ ਦੋ ਹਜ਼ਾਰ, ਇਹ ਬਣਿਆ ਸੀਗਾ ਸੰਨ ਸਤਾਈ ਦੇ ਵਿੱਚ, ਜ਼ੀਰੋ ਤੋਂ ਸ਼ੁਰੂ ਹੋ ਕੇ ਸਤਾਈ ਦੇ ਵਿੱਚ।
ਜਿਹੜੇ ਪੱਥਰ ਹੈ ਇਹ ਵੀ ਸਾਰੀ ਦੋ ਹਜ਼ਾਰ ਸਾਲ ਪੁਰਾਣੀ ਹੈ ਨਾ।
ਹੁਣ ਜਿੱਦਾਂ ਲਾ ਲਓ ਦੋ ਹਜ਼ਾਰ ਸਾਲ ਹੋ ਗਏ। ਪਰ ਉਹਨੂੰ ਜਿਹੜਾ ਪਹਿਲਾਂ ਬਣਿਆ ਸੀ ਉਹਨੂੰ ਜਿੱਦਾਂ ਅੱਗ ਲੱਗ ਗਈ ਸੀਗੀ ਤੇ ਉਹ ਖਰਾਬ ਹੋ ਗਿਆ ਸੀਗਾ। ਫਿਰ ਥੋੜੇ ਜਿਹੇ ਸਾਲ ਲੇਟ ਫੇਰ ਬਣਾਇਆ ਸੀਗਾ ਉਦੋਂ ਬੜਾ ਬਣਾ ਕੇ, ਤੇ ਫਿਰ ਏਦਾਂ ਆ ਹਲੇ ਤੱਕ ਉਦੋਂ ਉਦੋਂ ਦਾ ਹੀ ਸੰਭਾਲਿਆ ਹੋਇਆ ਇਹਨਾਂ ਨੇ।
ਸਹੀ ਗੱਲ ਹੈ, ਸੰਭਾਲਿਆ ਵੀ ਹੋਇਆ ਤੇ ਬਾਕੀ ਜਿਹੜਾ ਪ੍ਰੋਡਕਟ ਲੈਵਲ ਉਹ ਵੀ ਬਹੁਤ ਘੈਂਟ ਚੀਜ਼ ਲਈ ਹੋਈ ਜਿਹੜੀ ਖਰਾਬ ਵੀ ਨਹੀਂ ਹੁੰਦੀ ਹੈ ਨਾ।
ਹਾਂਜੀ ਹਾਂਜੀ।
ਦੇਖੋ ਕਿੰਨਾ ਵਧੀਆ ਮਿੱਤਰੋ, ਕਿੰਨੀ ਤਕੜੀ ਵਧੀਆ ਕਾਰੀਗਰੀ ਕੀਤੀ ਵੀ ਉਹਨਾਂ ਸਮਿਆਂ ਦੇ ਵਿੱਚ ਜਿਹੜੀ ਬਿਲਡਿੰਗ ਅੱਜ ਤੱਕ ਖੜੀ ਦੇਖ ਲਓ। ਆਪਣੀ ਬਿਲਡਿੰਗ ਬਣਾਉਂਦੇ ਬਾਅਦ ਵਿੱਚ ਪਹਿਲਾਂ ਗਿਰਨ ਦੀ ਤਿਆਰੀ ਹੋ ਜਾਂਦੀ ਆ।
ਜਿਹੜਾ ਇਹ ਉੱਪਰ ਗੁੰਮਟ ਆ, ਇਹਦੇ ਵਿੱਚ ਲੋਹਾ ਨਹੀਂ ਪਿਆ ਹੋਇਆ, ਕਲਚਸਤਰੁੱਤਸੋ ਦਾ ਇਹ ਕੋਈ ਉਹ ਅ, ਆ, ਇਹਨਾਂ ਨੇ ਇੱਕ ਐਡੀ ਇਨਵੈਂਸ਼ਨ ਕਰੀ, ਜਿਵੇਂ ਸੀਮੈਂਟ ਅੱਜ ਕੱਲ ਵੀ ਉਹ ਐਡਾ ਸਟਰੋਂਗ ਆ ਵੀ ਹਲੇ ਤੱਕ ਏਦਾਂ ਖੜਾ ਹੈ।
ਇੱਥੋਂ ਮਿੱਤਰੋ ਦਿੰਦੇ ਨੇ ਹਾਈ- ਆਪਣੇ ਫੋਨ ਦੇ ਅਟੈਚਮੈਂਟ ਕਰਾ ਕੇ ਦੇ ਦਿੰਦੇ ਨੇ ਤੇ ਮੋਬਾਈਲ ਦੇ ਵਿੱਚ ਐਪ ਕਰਕੇ ਡਾਊਨਲੋਡ ਤੁਸੀਂ ਕੰਨਾਂ ਵਿੱਚ ਲਾ ਕੇ ਨਾਲੇ ਘੁੰਮ ਸਕਦੇ ਹੋ ਤੇ ਨਾਲੇ ਸਾਰੀ ਸਾਰੀ ਜਿਹੜੀ ਇਹ ਜਗ੍ਹਾ ਦੀ ਹਿਸਟਰੀ ਆ ਇੱਥੋਂ ਸੁਣ ਸਕਦੇ ਆ। ਮਤਲਬ ਇਹਨਾਂ ਸਾਰੀ ਐਪ ਡਾਊਨਲੋਡ ਕਰਨੀ ਪੈਂਦੀ ਇੱਥੋਂ, ਇਹਦੇ ਬਕਾਇਦਾ ਪੇਮੈਂਟ ਚਾਰਜ ਕਰਨੇ ਪੈਂਦੇ ਨੇ ਤੇ ਦੋ ਤਿੰਨ ਭਾਸ਼ਾਵਾਂ ਚੱਲਦੀ, ਇੰਗਲਿਸ਼ ਵਿੱਚ ਵੀ ਚੱਲਦੀ ਆ, ਇਟਾਲੀਅਨ ਦੇ ਵਿੱਚ ਵੀ ਤੇ ਸਪੈਨਿਸ਼ ਦੇ ਵਿੱਚ ਵੀ, ਤਿੰਨ ਲੈਂਗੁਏਜਾਂ ਵਿੱਚ ਇਹ ਹਿਸਟਰੀ ਦੱਸਦੇ ਨੇ। ਤੇ ਇੱਥੋਂ ਆਪਾਂ ਚੀਜ਼ ਪਿਕ ਕਰਕੇ ਜੇ ਆਪਾਂ ਨੂੰ ਨਾ ਪਤਾ ਲੱਗੇ ਤਾਂ ਆਪਾਂ ਜਾ ਸਕਦੇ, ਪਰ ਆਪਣੇ ਕੋਲ ਮਨਜੋਤ ਬਾਈ ਹੈਗਾ ਤੇ ਸਾਰੀ ਗੱਲ ਮੈਂ ਸਮਝਾਤੀ, ਬਾਈ ਦੱਸਤਾ ਵੀ ਇਦਾਂ ਇਸ ਕਰਕੇ ਆ। ਪਰ ਬਾਈ ਹੈਰਾਨ ਹੋਈ ਜਾਂਦਾ ਹੈ, ਕਹਿੰਦਾ ਵੀ ਮੈਂ ਕਿਉਂਕਿ ਨਾ ਤੁਹਾਨੂੰ ਦੱਸ ਦਿੰਦਾ ਵੀਰੇ ਵੀ ਆਪਣੇ ਬਾਈ ਜਿਹੜਾ ਇੰਗਲੈਂਡ ਦੇ ਵਿੱਚ ਮਤਲਬ ਕੰਸਟਰਕਸ਼ਨ ਦਾ ਵੀ ਇਹਨਾਂ ਦਾ ਬਿਜ਼ਨਸ ਹੈਗਾ ਇਹਨਾਂ ਦਾ, ਇਹ ਬਿਲਡਿੰਗਾਂ ਬਣਾਉਂਦੇ ਕਰਦੇ ਆ। ਤੇ ਕਹਿੰਦਾ ਮੈਂ ਦੇਖ ਦੇਖ ਕੇ ਹੈਰਾਨ ਹੋਈ ਜਾਂਦਾ ਚੀਜ਼ਾਂ ਨੂੰ ਵੀ ਯਾਰ ਕਿੱਦਾਂ ਬਣਾਤੀ ਸਮੇਂ ਦੇ ਵਿੱਚ, ਹਨਾ ਮਨਜੋਤ?
ਹਾਂਜੀ ਹਾਂਜੀ। ਇਹ ਦੇਖਣ ਬਰੀਕੀ ਦੇ ਨਾਲ ਆ, ਜਿਵੇਂ ਮੂਰਤੀਆਂ ਘੜੀਆਂ ਹੋਈਆਂ, ਹੱਥੀਂ ਘੜੀਆਂ ਹੋਈਆਂ, ਤੇ ਅੱਜ ਕੱਲ ਮਸ਼ੀਨਾਂ ਨਾਲ ਵੀ ਨਹੀਂ ਇੰਨਾ ਵਧੀਆ ਬਣਦਾ ਜਿਹੜਾ ਇਹਨਾਂ ਨੇ ਹੱਥੀਂ ਬਣਾਇਆ ਹੋਇਆ, ਤੇ ਸੋਚਣ ਵਾਲੀ ਚੀਜ਼ ਹੈ।
ਤੇ ਕਿੰਨੀ ਬਰੀਕੀ ਦੇ ਨਾਲ ਹਨਾ ਜਿਹੜੀਆਂ ਮੂਰਤੀਆਂ ਘੜੀਆਂ ਵੀ ਆ। ਹਾਂ ਸਹੀ ਗੱਲ ਹੈ। ਤੇ ਕਹਿੰਦਾ ਵੀ ਅਸੀਂ ਅੱਜ ਵੀ ਕੋਈ ਸਾਡੇ ਜਿਹੜੇ ਮਸ਼ੀਨਾਂ ਅਸੀਂ ਚੀਜ਼ ਬਣਾਉਂਦੇ ਆ ਨਾ ਵੀ ਇੰਨੀ ਗੁਲਾਈ ਨਾਲ ਚੀਜ਼ ਬਣਾ ਦੇਣੀ, ਇਹ ਕੋਈ ਮਿੱਤਰੋ ਖਾ ਲਈ ਦਾ ਬੜਾ ਨਹੀਂ। ਉਹਨਾਂ ਸਮੇਂ ਦੇ ਵਿੱਚ ਦੋ ਹਜ਼ਾਰ ਸਾਲ ਪਹਿਲਾਂ ਜਿਹੜੀ ਇੰਨੀ ਗੁਲਾਈ ਨਾਲ ਚੀਜ਼ ਬਣਾਤੀ, ਕਮਾਲ ਤਾਂ ਹੈਗੀ ਆ ਮਨਜੋਤ ਬਾਈ ਇਹ, ਇਹ ਤੈਨੂੰ ਮਨ ਗੱਲ ਮੰਨਣੀ ਪੈਣੀ ਆ ਹਨਾ। ਮਤਲਬ ਵੀ ਉਸ ਸਮੇਂ ਦੇ ਵਿੱਚ ਹੀ ਮਿੱਤਰੋ ਕੋਈ ਨਾ ਕੋਈ ਟੈਕਨੋਲੋਜੀ ਤਾਂ ਕੋਈ ਨਾ ਕੋਈ ਤਾਂ ਚੀਜ਼ ਇਦਾਂ ਦੀ ਹੋਣੀ ਆ ਜਿਹਦੇ ਆਧਾਰ ਤੇ ਮਤਲਬ ਵੀ ਇੰਨਾ ਕੁਝ ਬਣਾਇਆ ਇਹਨਾਂ ਨੇ। ਨਿੱਕੀਆਂ ਨਿੱਕੀਆਂ ਦੇਖੋ ਆਹ ਜਿਹੜੀਆਂ ਮੂਰਤੀਆਂ ਪਈਆਂ ਤੇ ਇਹ ਸਾਰੀਆਂ ਹੱਥ ਨਾਲ ਘੜੀਆਂ ਵੀਆਂ, ਕਿਹੜਾ ਕੋਈ ਮਸ਼ੀਨਾਂ ਬਣਾਈਆਂ ਵੀਆਂ। ਸਾਰੀਆਂ ਚੀਜ਼ਾਂ ਮਤਲਬ ਵੀ ਜਿੰਨੀਆਂ ਤੁਸੀਂ ਦੇਖਦੇ ਹੋ ਇਹ ਸਾਰੀਆਂ ਹੱਥ ਨਾਲ ਹੀ ਬਣਾਈਆਂ ਵੀਆਂ। ਤੇ ਕਾਰੀਗਰੀ ਤਾਂ ਯਾਰ ਹੈਗੀ ਸੀਗੀ, ਇਨਸਾਨ ਦੇ ਕੋਲ ਰੱਬ ਨੇ ਦਿਮਾਗ ਲਾ ਕੇ ਗਲਤੀ ਨਹੀਂ ਕੀਤੀ।
ਹਾਂਜੀ ਹਾਂਜੀ।
ਇੱਦਾਂ ਹੀ ਬਣੀ ਮਿੱਤਰੋ ਮਸ਼ੀਨ, ਇਹਦੇ ਵਿੱਚ ਪੈਸੇ ਪਾ ਕੇ ਨਾ ਤੇ ਆਪਣੇ ਕੰਨਾਂ ਨੂੰ ਹੈੱਡਫੋਨ ਲਾ ਕੇ ਆਪਾਂ ਸਾਰੀ ਹਿਸਟਰੀ ਸੁਣ ਸਕਦੇ ਹਾਂ। ਅਤੇ ਇਹਦੇ ਵਿੱਚ ਯੂਰੋ ਪੈਂਦੇ ਨੇ। ਤੇ ਇੱਦਾਂ ਦੀ ਮਸ਼ੀਨ ਮੈਨੂੰ ਯਾਦ ਹੈ ਆਪਣੇ ਸਭਾ ਦੇ ਉੱਤੇ ਵੀ ਲੱਗੀ ਹੁੰਦੀ ਸੀਗੀ ਜਿਹੜੀ ਭਵਿੱਖ ਦੱਸਦੀ ਹੁੰਦੀ ਸੀਗੀ। ਸੇਮ ਇੱਦਾਂ ਸੀਗੀ, ਬਸ ਉਹ 'ਚ ਲਾਲ ਕਲਰ ਹੁੰਦਾ ਸੀਗਾ ਤੇ ਪ੍ਰੋਪਰ ਬੰਦਾ ਰੋਬੋਟ ਜਿਹਾ ਬਣਿਆ ਹੁੰਦਾ ਸੀਗਾ। ਸੇਮ ਚੀਜ਼ ਉਹੀ ਦੇਖੋ। ਜਿਹੜਾ ਮਿੱਤਰੋ ਇਹ ਵਾਲਾ ਮਹੀਨਾ ਚੱਲਦਾ ਨਾ ਹੁਣ, ਹੁਣ ਇਟਲੀ ਵਿੱਚ ਇੰਨਾ ਜ਼ਿਆਦਾ ਟੂਰਿਸਟ ਹੈ ਨਾ ਵੀ ਛੱਡ ਗੱਲ ਦੋ, ਪੂਰੇ ਰੋਮ ਦੇ ਵਿੱਚ ਤੇ ਜਿੱਥੇ ਵੀ ਮਤਲਬ ਕੋਈ ਵੀ ਟੂਰਿਸਟ ਪਲੇਸ ਹੈਗੀ ਆ ਆਪਣੀ ਤੇ ਉੱਥੇ ਟੂਰਿਸਟ ਬਹੁਤ ਜ਼ਿਆਦਾ ਆਇਆ ਹੋਇਆ ਹੈ ਤੇ ਪੂਰਾ ਰੌਣਕ ਮੇਲਾ ਇਸ ਟਾਈਮ ਇਟਲੀ ਵੀ। ਦੇਖੋ ਤੇ ਘੁੰਮਣ ਘੁਮਾ ਕੇ ਆਲੇ ਦੁਆਲੇ ਜਿੱਥੇ ਤੱਕ ਆਪਣੀ ਨਿਗਾਹ ਜਾਂਦੀ ਹੈ ਨਾ, ਉੱਥੇ ਤੱਕ ਇਹ ਦੇਖੋ ਤੁਸੀਂ, ਪੂਰਾ ਰੌਣਕ ਮੇਲਾ ਐਨ ਸਾਰੇ ਪਾਸੇ ਲੋਕ ਘੁੰਮਦੇ ਫਿਰਦੇ ਨੇ, ਇੰਜੋਏ ਕਰਦੇ ਨੇ, ਛੁੱਟੀਆਂ ਦਾ ਪੂਰਾ ਪੂਰਾ ਆਨੰਦ ਮਾਣਦੇ ਨੇ। ਜਿੱਦਾਂ ਆਪਣੇ ਮਨਜੋਤ ਬਾਈ ਉਹਨੇ ਛੁੱਟੀਆਂ ਆਨੰਦ ਮਾਣਨ ਵਾਸਤੇ ਆਏ ਹੋਏ ਆ। ਤੇ ਹੋਰ ਬਾਈ, ਸਭ ਚੜ੍ਹਦੀ ਕਲਾ?
ਹਾਂਜੀ ਹਾਂਜੀ ਵਧੀਆ, ਹਾਂਜੀ ਬਹੁਤ ਵਧੀਆ, ਹਾਂਜੀ।
ਵਧੀਆ ਲੱਗੀ ਤੁਹਾਨੂੰ ਰੋਮ ਘੁੰਮ ਕੇ ਤੁਹਾਨੂੰ? ਜਿੱਦਾਂ ਕਿਤਾਬਾਂ 'ਚ ਪੜ੍ਹੀ ਉਦਾਂ ਦੀ ਹੋਇਆ।
ਹਾਂਜੀ ਹਾਂਜੀ।
ਠੀਕ ਹੈ, ਚੱਲੀਏ ਆਂਟੀ ਘਰ ਨੂੰ ਜਾਣਾ, ਪੀਜ਼ਾ ਪੂਜ਼ਾ ਖਾ ਕੇ ਆਏ ਹੁਣ।
ਹੋਰ ਪੀਜ਼ਾ ਖਾਂਦੇ ਆ।
ਤੁਸੀਂ ਰੋਮ ਦਾ ਪੀਜ਼ਾ ਤਾਂ ਖਾ ਲਿਆ, ਪਰ ਸਾਡਾ ਪੀਜ਼ਾ ਖਾ ਕੇ ਦੇਖੋ, ਆਪਣੇ ਪੁੱਤ ਹੱਥ ਦਾ ਪੀਜ਼ਾ ਖਾ ਕੇ ਦੇਖੋ।
ਆਹੋ, ਤੁਹਾਡਾ ਉਹ ਤਾਂ ਮੈਂ ਸਪੈਸ਼ਲੀ ਆਈ ਹਾਂ ਖਾਣ ਲਈ।
ਠੀਕ ਨੀ? ਕਦੋਂ ਜਾਣਾ ਫਿਰ?
ਹਾਂਜੀ ਹਾਂਜੀ, ਹੁਣ ਅੱਜ ਅੱਜ ਇੱਥੇ ਖਾ ਲਿਆ ਤੇ ਤੁਹਾਡੇ ਵੱਲ ਹੁਣ ਕੱਲ੍ਹ ਨੂੰ ਜਾਂ ਪਰਸੋਂ ਨੂੰ ਆਵਾਂਗੇ।
ਅੱਜ ਹੀ ਚੱਲੀਏ? ਠੀਕ ਹੈ, ਜਦੋਂ ਸਮਾਂ ਲੱਗਿਆ ਤੁਸੀਂ ਘੁੰਮ ਘੁੰਮ ਲਓ, ਠੀਕ ਨੀ?
ਹਾਂਜੀ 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 ਹਾਂਜੀ
ਤੇ ਸਿੱਕਾ ਜ਼ਰੂਰ ਮੇਰਾ ਵੀ ਜ਼ਿਆਦਾ ਨਾ ਗੇਰ ਲਿਓ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਾਂਜੀ ਹਾਂਜੀ
ਠੀਕ ਹੈ ਜੀ, ਤੇ ਅਸੀਂ ਚੱਲੀਏ ਆਪਾਂ ਜਮਾ।
ਹਾਂਜੀ।
ਤੇ ਆਂਟੀ ਸਾਨੂੰ ਛੁੱਟੀ ਦਿਓ, ਅਸੀਂ ਚੱਲਦੇ ਹਾਂ, ਟਾਈਮ ਹਰ ਜਾ ਕੇ ਦੇਖੋ ਮਿੱਤਰੋ ਸਵਾ ਤਿੰਨ ਹੋ ਗਏ ਆ ਤੇ ਜਾ ਕੇ ਅਸੀਂ ਭੱਠੀ ਬਾਲੀ ਅੱਗ
ਹਾਂ, ਠੀਕ ਹੈ। ਠੀਕ।
ਹਾਂਜੀ ਹਾਂਜੀ
ਆਹੋ।
ਤੇ ਪੀਜ਼ੇ ਬਣਾਈ ਹੈ ਨਾ।
ਹਾਂਜੀ ਹਾਂਜੀ ਹਾਂਜੀ, thank you, thank you sir.
ਤੇ ਠੀਕ ਹੈ ਬ్రో, ਮਿਲਦੇ ਹਾਂ ਆਪਾਂ। okay ਜੀ, Okay ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਓਕੇ ਬਾਈ, ਸਤਿ ਸ਼੍ਰੀ ਅਕਾਲ। ਓਕੇ, ਸਤਿ ਸ਼੍ਰੀ ਅਕਾਲ, ਆਪਾਂ ਚੱਲਦੇ ਹਾਂ।
ਚੰਗਾ, ਸਤਿ ਸ਼੍ਰੀ ਅਕਾਲ।
ਚਲ ਠੀਕ ਹੈ।
ਓਕੇ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਹੈ ਮਨਜੋਤ ਬਾਈ, ਮਿਲਦੇ ਆਪਾਂ, ਠੀਕ ਹੈ।
ਹਾਂਜੀ
ਬਾਕੀ ਡੈਡੀ ਨੂੰ ਕਹਾਂਗੇ, ਡੈਡੀ ਪਹੁੰਚ ਗਿਆ ਮੈਂ ਆਪਣੇ ਵੀਰ ਦੇ ਕੋਲ, ਚੱਕਰ ਟੈਨਸ਼ਨ ਨਹੀਂ ਲੈਣੀ।
ਹਾਂਜੀ ਹਾਂਜੀ।
ਜੇ ਮਿੱਤਰੋ ਗੱਲ ਨਾ ਮਹਿੰਗਾਈ ਦੀ ਕਰੀਏ, ਇੱਥੇ ਮਹਿੰਗਾਈ ਬਹੁਤ ਜ਼ਿਆਦਾ ਮਹਿੰਗਾਈ ਆ। ਆਹ ਬੋਤਲ ਪਾਣੀ ਦੀ ਨਾ ਇੱਥੋਂ ਆਪਾਂ ਨੂੰ ਇਹ ਬੋਤਲ ਦੀ ਕੀਮਤ ਪੰਜ ਯੂਰੋ ਇੱਥੇ। ਆਮ ਬਾਹਰ ਆਪਾਂ ਲੈਂਦੇ ਆ ਤਾਂ ਇਹ ਆਪਾਂ ਨੂੰ ਡੇਢ ਦੋ ਯੂਰੋ ਦੀ ਬੋਤਲ ਪਾਣੀ ਮਿਲ ਜਾਂਦੀ ਹੈ ਵੱਡੀ, ਇੱਥੇ ਢਾਈ ਦੀ ਛੋਟੀ ਮਿਲਦੀ ਹੈ। ਬਹੁਤ ਮਹਿੰਗਾਈ ਹੈ ਇੱਥੇ ਬਹੁਤ ਜ਼ਿਆਦਾ, ਕਿਉਂਕਿ ਟੂਰਿਸਟ ਜ਼ਿਆਦਾ ਆਉਂਦਾ ਇਸ ਕਰਕੇ ਫਿਰ ਇੱਥੇ ਮਹਿੰਗਾਈ ਜ਼ਿਆਦਾ ਹੈ। ਪਰ ਮਿੱਤਰੋ ਜਗ੍ਹਾ ਬਹੁਤ ਸੋਹਣੀ ਆ ਤੇ ਬੜੀ ਸੋਹਣੀ ਖੂਬਸੂਰਤ। ਕਈ ਵਾਰ ਵੀਡੀਓ ਵਿੱਚ ਆਪਾਂ ਉਹ ਚੀਜ਼ਾਂ ਉਨੀਆਂ ਵਧੀਆ ਤਰੀਕੇ ਨਾਲ ਦਿਖਾ ਵੀ ਸਕਦੇ ਹੁੰਦੇ, ਜਿਹੜੇ ਤਰੀਕੇ ਨਾਲ ਆਪਣੀ ਅੱਖਾਂ ਉਸ ਚੀਜ਼ ਨੂੰ ਦੇਖ ਲੈਣ, ਮਾੜੀ ਬਾਹਲੀ ਘੈਂਟ ਗੱਲਬਾਤ ਹੈ। ਤੇ ਜੇ ਇੱਥੇ ਆਉਣਾ ਹੋਵੇ ਤਾਂ ਮੈਟਰੋ ਏ ਚੱਲਦੀ ਆ ਤੇ ਰੁਕਦੀ ਆ ਬਰਬਰੀਨੀ, ਉੱਥੋਂ ਫੁੰਤਾ ਦੀ ਤਰੇਵੀ ਇਹ ਜਗ੍ਹਾ ਦਾ ਨਾਂ ਹੈ। ਜੇ ਕੋਈ ਵੀਰ ਗੱਡੀ ਵਿੱਚ ਵੀ ਆਉਣਾ ਚਾਹੁੰਦਾ ਨਾ ਤਾਂ ਆਪਣੇ ਨੈਵੀਗੇਟਰ ਭਰ ਕੇ ਫੁੰਤਾ ਦੀ ਤਰੇਵੀ ਤੇ ਉਰੇ ਪਹੁੰਚ ਸਕਦਾ। ਪਰ ਜੇ ਕਿਸੇ ਮੈਟਰੋ ਲੈ ਕੇ ਆਉਣਾ ਹੈ, ਟਰਮਨੀ ਤੋਂ ਮੈਟਰੋ ਏ ਫੜ ਕੇ ਇੱਥੇ ਬਰਬਰੀਨੀ ਸਟੇਸ਼ਨ ਹੈ, ਉੱਥੇ ਉਤਰ ਕੇ ਬਿਲਕੁਲ ਕਿਲੋ ਸਵਾ ਕਿਲੋਮੀਟਰ ਆ ਤੇ ਉੱਥੇ ਇਹ ਵਾਲੀ ਜਗ੍ਹਾ ਹੈ। ਤੇ ਤੁਸੀਂ ਵੀ ਆ ਕੇ ਇੱਥੇ ਆਨੰਦ ਮਾਣ ਸਕਦੇ ਹੋ, ਘੁੰਮ ਸਕਦੇ ਹੋ ਬੱਚਿਆਂ ਦੇ ਨਾਲ ਤੇ ਵਧੀਆ ਵਧੀਆ ਲਾਈਫ ਦਾ ਐਕਸਪੀਰੀਅੰਸ ਕਰ ਸਕਦੇ ਹੋ। ਤੇ ਇੱਕ ਜਦੋਂ ਵੀ ਰੋਮ ਆਉਣ ਦਾ ਸਬੱਬ ਬਣਿਆ ਨਾ ਤਾਂ ਇਸ ਬੱਸ ਵਿੱਚ ਬੈਠ ਕੇ ਜ਼ਰੂਰ ਟਰਾਈ ਕਰਿਓ। ਰੋਮ ਦੇ ਜਿੰਨੀਆਂ ਵੀ ਮਸ਼ਹੂਰ ਮਸ਼ਹੂਰ ਜਗ੍ਹਾ ਹੈ ਨਾ, ਸਾਰੀਆਂ ਉੱਤੇ ਘੁਮਾਉਂਦੀ ਹੈ ਬੱਸ ਇਹ ਇਹ ਵਾਲੀ ਬੱਸ, ਤੇ ਬਹੁਤ ਘੈਂਟ ਐਕਸਪੀਰੀਅੰਸ ਲਾਈਫ ਦਾ ਹੋਊਗਾ। ਪੂਰੀ ਰੋਮ ਘੁੰਮੋਗੇ ਤੁਸੀਂ ਬੈਠ ਕੇ ਆ ਬੱਸ ਦੇ ਵਿੱਚ। ਤੇ ਰੋਮ ਦੀਆਂ ਜਿਹੜੀ ਹਾਲੇ ਬਿਲਡਿੰਗ ਚੈੱਕ ਕਰੋ ਕਿੰਨੀ ਸੋਹਣੀ ਹੈ। ਜਿੱਧਰ ਨੂੰ ਵੀ ਨਿਗਾਹ ਮਾਰ ਲਓ ਨਾ, ਰੋਮ ਆਪਣੇ ਆਪ ਦੇ ਵਿੱਚ ਮਿੱਤਰੋ ਬੜਾ ਕੁਝ ਲੁਕੋਈ ਬੈਠਾ ਹੈ ਤੇ ਬੜੀ ਖੂਬਸੂਰਤੀ ਹੈ ਤੇ ਬਹੁਤ ਪੁਰਾਣਾ ਸ਼ਹਿਰ ਹੈ। ਜਿੰਨਾ ਪੁਰਾਣਾ ਹੈ ਉਨਾ ਹੀ ਸੋਹਣਾ ਹੈ ਮਿੱਤਰੋ। ਆਹ ਦੇਖੋ ਮੈਟਰੋ, ਤੇ ਜੇ ਤੁਸੀਂ ਟਰਮੀਨਲ ਤੋਂ ਆਉਣਾ ਹੈ ਤੇ ਆਹ ਵਾਲੇ ਸਟੇਸ਼ਨ ਉਤਰਨਾ ਯਾਦ ਗਿਆ। ਤੇ ਆਹ ਦੇਖੋ ਬਰਬਰੀਨੀ। ਭਾਵੇਂ ਕਿਲੋਮੀਟਰ ਇੱਕ ਹੈ, ਭਾਵੇਂ ਕਿਲੋਮੀਟਰ ਦੋ ਹੈ ਮਿੱਤਰੋ, ਪਰ ਗਰਮੀ ਦੇ ਵਿੱਚ ਬੰਦਾ ਥੱਕ ਜਾਂਦਾ ਹੈ। ਦੇਖ ਇੱਧਰ ਪਾਣੀ ਦੀ ਦੂਜੀ ਤੀਜੀ ਬੋਤਲ ਹੋ ਗਈ ਸਵੇਰ ਦੀ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਪਾਣੀ ਨਾਲੇ ਬੰਦਾ ਥੋੜਾ ਜਿਹਾ ਕੁ ਸਾਹ ਜਿਹਾ ਆਉਂਦਾ ਰਹਿੰਦਾ, ਨਹੀਂ ਤਾਂ ਐਂ ਲੱਗਦਾ ਬਸ ਗਏ।
ਸਹੀ ਗੱਲ ਹੈ। ਤੇ ਆਪਾਂ ਇੱਕ ਵਾਰ ਲੈ ਲਈਏ ਟਿਕਟਾਂ ਆਪਣੀਆਂ ਬਿਲੇਤੋਂ ਆ, ਤੇ ਟਿਕਟਾਂ ਮਿਲਦੀਆਂ ਮਿੱਤਰੋ ਇੱਧਰੋਂ। ਤੇ ਇੱਧਰ ਹੈਗੇ ਨੇ ਸਾਰੇ ਇੱਕ ਦੋ ਤਿੰਨ ਚਾਰ ਪੰਜ ਬੂਥ ਟਿਕਟਾਂ ਲੈਣ ਵਾਸਤੇ। ਆਪਣੀ ਮਿੱਤਰੋ ਆ ਗਈ ਬਾਰੀ ਟਿਕਟ ਜਿਹੜੀ ਉਹਦੀ ਇੱਕ, ਤੇ ਆਪਾਂ ਲੈਣੀ ਆ ਦੋ ਕੁੰਤਾਂਤੀ। ਲਿਆਓ ਬਈ ਕੁੰਤਾਂਤੀ, ਤੇ ਪੈਸੇ ਪੈਣੇ ਇੱਥੇ ਨੂੰ। ਦੇਖੋ ਮੈਟਰੋ ਕਿੰਨੀ ਮਿੱਤਰੋ ਡਾਊਨ ਚੱਲਦੀ ਹੈ, ਦੇਖੋ ਪਤਾ ਨਹੀਂ ਕਿੰਨੀਆਂ ਕੁ ਪੌੜੀਆਂ ਹੋਣੀਆਂ ਉਹ ਤੱਕ ਜਾਣ। ਦੇਖੋ ਉਹ ਉੱਥੇ ਅੱਗੇ ਜਾ ਕੇ ਮੈਟਰੋ ਨੇ ਚੱਲਣਾ, ਆਪਾਂ ਇੰਨੀ ਉੱਤੇ ਆ। ਆ ਗਈ ਮਿੱਤਰੋ ਆਪਣੀ ਮੈਟਰੋ, ਜਿਹਨੇ ਆਪਾਂ ਨੂੰ ਆਪਣੇ ਘਰ ਤੱਕ ਲੈ ਕੇ ਜਾਣਾ ਹੈ। ਤੇ ਹੁਣ ਤਾਂ ਮੈਟਰੋ ਫੁੱਲ ਭਰੀ ਆ ਰਹੀ, ਦੇਖੋ ਤਾਂ ਐਨ ਜਿਹੜੇ ਲੋਕ ਇੱਧਰ ਬਾਹਰ ਖੜੇ ਨੇ, ਇੰਨਾ ਨੇ ਚੜ੍ਹਨਾ ਤੇ ਇੰਨੀ ਲੋਕ ਅੰਦਰ। ਦੇਖੋ ਸਾਰੀ ਮੈਟਰੋ ਅੰਦਰ ਐ ਪੂਰੀ ਗਾਹ ਪਿਆ ਪੂਰਾ ਮੈਟਰੋ ਦੇ ਵਿੱਚ। ਐ ਧਿਆਨ ਨਾਲ ਆਪਣਾ ਪਰਸੋਂ ਬਚਾ ਕੇ ਬਾਈ। ਹੈ
ਓਕੇ ਜੀ, ਹਾਂਜੀ।
ਗੱਡੀ ਮਿੱਤਰੋ ਆਪਾਂ ਆਪਣੀ ਪਾਰਕਿੰਗ ਦੇ ਵਿੱਚ ਲਾ ਗਏ ਸੀਗੇ ਇੱਥੇ ਸਾਈਡ ਤੇ, ਇੱਥੋਂ ਜਿਹੜੀ ਸੀ ਮੈਟਰੋ ਆਪਾਂ। ਉਹ ਤੇਰਾ ਭਲਾ ਹੋ ਜਾਏ ਮਿੱਤਰੋ, ਇੰਨੀ ਗਰਮੀ, ਉਹ ਤੇਰਾ ਭਲਾ ਹੋ ਜਾਏ, ਉਹ ਤੇਰਾ ਉਹ ਤੇਰਾ ਲੈ ਇਧਰ ਨੇ ਸੀਟਾਂ ਮਿੱਤਰੋ ਤਪਦੀਆਂ ਬਹੁਤ ਐ, ਇਹ ਕਦੇ ਸੋਹਣੀਆਂ ਨਹੀਂ ਲੱਗਦੀਆਂ।
ਜਿਵੇਂ ਇੰਡੀਆ ਹੁੰਦਾ ਹੈ ਨਾ ਜੀ।
ਅੱਜ ਦਾ ਟੈਂਪਰੇਚਰ ਦੀ ਗੱਲ ਕਰੀਏ ਜੀ ਮਿੱਤਰੋ, ਅੱਜ ਦਾ ਟੈਂਪਰੇਚਰ ਹੈਗਾ ਛੱਤੀ ਡਿਗਰੀ ਟੈਂਪਰੇਚਰ, ਛੱਤੀ ਤਰੇਂਤਾ ਸਹੀ ਗਰਾਦੀ, ਬਹੁਤ ਟੈਂਪਰੇਚਰ ਹੁੰਦਾ। ਸਟੀਅਰਿੰਗ ਨੂੰ ਵੀ ਮਿੱਤਰੋ ਹੱਥ ਲੱਗਦਾ ਨਹੀਂ ਹੈਗਾ, ਐਨ ਤਪਦਾ ਪਿਆ ਕਿ ਸਿੱਧੀ ਫਰੰਟ ਤੇ ਧੁੱਪ ਪਈ ਆ। ਸੂਰਜ ਦੇਵਤਾ ਉਹ ਸਾਹਮਣੇ ਇੱਥੋਂ ਸੇਕ ਮਾਰਦੇ ਨੇ, ਪੂਰੀ ਗੱਡੀ ਐਨ ਤਪਾਈ ਪਈ ਆ। ਹਾਂਜੀ ਵਿੰਚੀ, ਹਮ ਆ ਗਏ ਹੈਂ ਘਰ ਕੋ। Are you waiting? ਤੁਹਾਡੀ ਵੇਟ ਕਰਦੇ ਪੁੱਛੇ ਸੀ। ਆਪਾਂ ਮਿੱਤਰੋ ਜਾਣ ਲਈ ਸਾਰਾ ਖਾਣਾ ਦੇਖ ਪੈਂ ਤੁਹਾਨੂੰ ਆ ਵੀ ਪੈ ਗਏ ਸੀਗੇ। ਤੇ ਇੱਧਰ ਇਹਨੇ ਆਹ ਪਲੇਟ ਸਾਰੀ ਨਿਬੇੜਤੀ, ਉਹ ਛੱਡਤੀ ਦੂਜੀ। ਉਹ ਸਾਰਾ ਕਿਵੇਂ ਖਲਾਰਾ ਪਾਇਆ ਥੱਲੇ ਤਾਂ ਹੈ, ਇੰਨਾ ਖਲਾਰਾ ਪਾਇਆ ਤੇ ਇੰਨਾ ਖਲਾਰਾ ਪਾਇਆ ਤੇ ਆਹ ਅੱਛੇ ਬੱਚੇ, ਅੱਛੇ ਬੱਚੇ, ਅੱਛੇ ਛੋ ਛੋ ਛੋ।
ਬਹੁਤ ਖੰਡਾਉਂਦਾ ਜੀ, ਬਹੁਤ ਖੰਡਾਉਂਦਾ, ਪਹੁੰਚੇ ਹੋਏ।
ਹੁਣ ਮਿੱਤਰੋ ਟਾਈਮ ਸ਼ਾਮ ਦੇ ਛੇ ਵੱਜ ਕੇ ਦਸ ਮਿੰਟ ਹੋ ਗਏ ਆ ਤੇ ਆਪਾਂ ਰੈਡੀ ਹੋ ਕੇ ਆਪਣੀ ਚੇਂਜ ਵਗੈਰਾ ਕਰਕੇ ਆਪਣੀ ਸ਼ਾਪ ਤੇ ਪਹੁੰਚ ਗਏ ਹਾਂ। ਕੰਮ ਕਾਰ ਕਰਦੇ ਆ ਕਰਦੇ ਆ ਫੁੱਲ ਤਿਆਰੀਆਂ, ਤੇ ਸਾਡੇ ਵੱਲੋਂ ਫੁੱਲ ਤਿਆਰੀਆਂ ਨੇ। ਕਬਾਬ ਵੀ ਟੰਗਤਾ, ਪੱਖਾ ਚੱਲਣ ਰਹਿ ਗਿਆ ਆਪਣਾ,
ਹਾਂਜੀ, ਇਹ ਕੋਈ ਹੈ ਨਹੀਂ ਸੀ ਅਜੇ ਇੱਥੇ, ਫਿਰ ਇਸ ਕਰਕੇ ਬੰਦ।
ਪੱਖੇ ਨੂੰ ਚਲਾ ਦਿਓ। ਤੇ ਬਾਕੀ ਉਸ ਤੋਂ ਬਾਅਦ ਮਿੱਤਰੋ ਅੱਜ ਸਾਰਾ ਦਿਨ ਰਿਹਾ ਆਪਣਾ ਰੋਮ ਸ਼ਹਿਰ ਦੇ ਵਿੱਚ, ਦੇਖਿਆ ਹੀ ਆ ਆਪਣੇ ਡੈਡੀ ਉਹਨਾਂ ਦੇ ਡੈਡੀ ਦਾ ਫਰੈਂਡ ਸੀਗਾ ਮੁੰਡਾ, ਮੁੰਡਾ ਹੀ ਕਹਿ ਲਓ, ਅੰਕਲ ਜੀ ਹੋਣੀ, ਤੇ ਇਕੱਠੇ ਰਹਿੰਦੇ ਸੀਗੇ ਪਹਿਲਾਂ ਇਟਲੀ ਵਿੱਚ, ਫਿਰ ਉਹ ਇੰਗਲੈਂਡ ਸ਼ਿਫਟ ਹੋ ਗਏ ਤੇ ਉਹਨਾਂ ਦੀ ਫੈਮਿਲੀ ਸਾਰੀ ਘੁੰਮਣ ਵਾਸਤੇ ਆਈ ਸੀਗੀ ਤੇ ਆਪਾਂ ਉਹਨਾਂ ਨੂੰ ਘੁਮਾਇਆ ਅੱਜ ਫੁੰਤਾਨਾ ਦੀ ਤਰੇਵੀ ਦੇ ਵਿੱਚ। ਉਹਨਾਂ ਦਾ ਹਾਲੇ ਸਮਾਂ ਲੱਗ- ਲੱਗਣਾ ਸੀ, ਉਹਨਾਂ ਦਾ ਹਾਲੇ ਸਿੱਕੇ ਸੁੱਕੇ ਗੇਰਨੇ ਸੀਗੇ ਉਹਨਾਂ ਨੇ। ਤੇ ਯਾਰ ਇੱਕ ਨਾ ਇਹ ਵੱਡੀ ਵੱਡੀ ਮਿੱਥ ਬਣੀ ਹੋਈ ਆ, ਜਿਹੜੇ ਨਹੀਂ ਮੰਨਦੇ ਉਹਨਾਂ ਵਾਸਤੇ ਮਿੱਥ ਹੈ, ਜਿਹੜੇ ਮੰਨਦੇ ਉਹਨਾਂ ਵਾਸਤੇ ਸਭ ਕੁਝ ਹੈ। ਵੀ ਉੱਥੇ ਸਿੱਕਾ ਗੇਰ ਕੇ ਕਹਿੰਦੇ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ। ਐਦਾਂ ਹੀ ਆਪਣੇ ਪੰਜਾਬ ਦੇ ਵਿੱਚ ਬਹੁਤ ਕੁਛ, ਬਹੁਤ ਸਾਰੇ ਡੇਰੇ ਵੀ ਹੈਗੇ, ਸਾਰਾ ਕੁਝ ਹੈਗਾ। ਜਿਹੜੇ ਮੰਨਦੇ ਆ ਉਹਨਾਂ ਵਾਸਤੇ ਸਭ ਕੁਝ ਹੈ, ਜਿਹੜੇ ਨਹੀਂ ਮੰਨਦੇ ਉਹਨਾਂ ਵਾਸਤੇ ਕੁਝ ਵੀ ਹੈ ਨਹੀਂ। ਸਾਰੀ ਗੱਲ ਆਪਣੇ ਆਪ ਤੇ ਮੇਰੇ ਤੋਂ ਡਿਪੈਂਡ ਹੁੰਦੀ ਆ। ਤੇ ਬਾਕੀ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਆਪਾਂ ਆਪਣਾ ਕੰਮ ਕਾਜ ਸਟਾਰਟ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਆਪਣਾ ਜਿਹੜਾ ਵਲੌਗ ਪਸੰਦ ਆਇਆ ਹੋਊਗਾ ਤੇ ਤੁਹਾਡਾ ਵੀ ਦਿਲ ਕਰਦਾ ਹੈ ਜਾ ਕੇ ਆਪਣੇ ਫੁੰਤਾਨਾ ਦੀ ਤਰੇਵੀ ਦੇ ਵਿੱਚ ਸਿੱਕੇ ਗਿਰ ਕੇ ਆਪਣੀ ਮਨੋ ਮਨ ਦੀਆਂ ਮਨੋਕਾਮਨਾ ਪੂਰੀਆਂ ਕਰਨ ਵਾਸਤੇ, ਤਾਂ ਆਪਾਂ ਵਲੌਗ 'ਚ ਆਪਾਂ ਸਾਰਾ ਮਿੱਤਰੋ ਮੈਂਸ਼ਨ ਕੀਤਾ ਹੈ ਵੀ ਆਪਣਾ ਮੈਟਰੋ ਏ ਲੈ ਕੇ ਬਰਬਰੀਨੀ ਜਾ ਕੇ ਫੁੰਤਾਨਾ ਦੀ ਤਰੇਵੀ ਜਗ੍ਹਾ ਦਾ ਨਾਂ ਹੈ ਤੇ ਉੱਥੇ ਜਾ ਕੇ ਤੁਸੀਂ ਆਪਣੀ ਸਿੱਕੇ ਗਿਰ ਕੇ ਆਪਣੀ ਕਿਸਮਤ ਅਜਮਾ ਸਕਦੇ ਹੋ। ਪਰਮਾਤਮਾ ਤੁਹਾਡੀ ਵੀ ਨੇੜੇ ਹੋ ਕੇ ਸੁਣੇ। ਤੇ ਆਪਾਂ ਆਪਣਾ ਅੱਜ ਦਾ ਵਲੌਗ ਇੱਥੇ ਬੰਦ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ, ਆਪਣੇ ਚੈਨਲ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਦਾ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।